ਉਹ ਇਨਾਂ ਨੇ ਅੱਗ ਜਲਾਈ ਨੀ ਇਨਾਂ ਨੇ ਅੱਗ ਖਾਧੀ ਆ ਅੱਗ ਅੱਗ ਨੂੰ ਪਸੰਦ ਕੀਤਾ ਇੱਕ ਅਧਿਰੇ ਧਰ ਪੈ ਗਿਆ ਅੱਗ ਦਾ ਫਿਰ ਬਾਬਾ ਦੀਪੋਰਾ ਬਲੇ ਬ੍ਰਹਮਾ ਕੇ ਪਕਰ ਸੇ ਸ਼ਕਤੀ ਦੇ ਮਾਰਕ ਸੀਏ ਫਿਰ ਅੱਜ ਫੇਰ ਤੋਂ ਬਾਤ ਕੀਤੀ ਕਹੇ ਨਕਲ ਹੈ ਅਸਲ ਕੀ ਨਕਲ ਕਿੱਤੇ ਅਗ ਦੇ ਨਾ ਉਹ ਗੋਰਾ ਨਹੀਂ ਉਹ ਸਿਰ ਜਰਾ ਨੂੰ ਕਹਿੰਦੇ ਸਿਰ ਜਰਾ

ਇਹ ਕਹ ਕੇ ਜਿੱਦਾਂ ਤੁਹਾਡੇ ਬਜ਼ੁਰਗ ਕੰਦ ਕਹਿੰਦੇ ਸੀ ਕੁਛੀ ਮੁੱਦਾ ਹੀ ਕਰਦੇ ਆ ਮੰਗ ਤੀ ਕਿਰਪਾ ਬੰਦਾ ਦਾ ਕੁਛੀ ਕਹਿੰਦਾ ਗੁਰੂ ਦੀ ਮਹਾਰਤ फिरोरिया अग्नी के स I'm down so good.

I'm not gonna بهره Pero... Bora lal